ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਪੰਜਾਬ ਤੋਂ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਪਿਤਾ ਨੇ ਹੀ ਆਪਣੇ ਪੁੱਤ ਅਤੇ ਆਪਣੀ ਪਤਨੀ ਨੂੰ ਗੋਲੀਆਂ ਮਾਰ ਕੇ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਹੈ ਕਿ ਇੱਕ ਸਾਬਕਾ ਫੌਜੀ ਉਹ ਇੱਕ ਇੱਕ ਦਿਨ ਜਿਹੜਾ ਦੁੱਧ ਲੈਣ ਜਾ ਰਿਹਾ ਸੀ ਤੇ ਜਿਹੜਾ ਉਸਦਾ ਲੜਕਾ ਸੀ ਉਹ ਗੱਡੀ ਦੇ ਉਸਦੇ ਕੋਲ ਦੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਲੰਘਦਾ ਏ ਤੇ ਪਿਤਾ ਉਸ ਨੂੰ ਕਹਿੰਦਾ ਏ ਕਿ ਤੂੰ ਇੰਨੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਕਿਉਂ ਲੈ ਕੇ ਜਾਂਦਾ? ਤੇ ਪਰ ਜਦੋਂ ਪਿਤਾ ਤੇ ਉਹ ਜਿਹੜਾ ਲੜਕਾ ਜਦੋਂ ਉਹ ਦੋਨੇ ਘਰ ਆ ਜਾਂਦੇ ਆ ਤਾਂ ਬਾਅਦ ਵਿੱਚ ਉਹਨਾਂ ਦੇ ਵਿੱਚ ਥੋੜਾ ਬਹੁਤਾ ਜਿਹੜਾ ਲੜਾਈ ਝਗੜਾ ਹੁੰਦਾ ਏ। ਤਾਂ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸਾਬਕਾ ਫੌਜੀ ਆ, ਲੜਕੇ ਦਾ ਪਿਤਾ ਏ, ਉਸ ਦੀ ਜਿਹੜੀ ਹੈ ਸ਼ਰਾਬ ਪੀਤੀ ਵੀ ਸੀ, ਉਹ ਨਸ਼ੇ ਦੇ ਵਿੱਚ ਸੀ। ਅਚਾਨਕ ਉਹ ਆਪਣੇ ਜਿਹੜੇ ਬੱਚੇ ਦੇ ਨਾਲ ਲੜਨਾ ਸ਼ੁਰੂ ਕਰ ਦਿੰਦਾ ਏ। ਤਾਂ ਪਰ ਉਸ ਦਾ ਇੱਕ ਹੋਰ ਲੜਕਾ ਦੱਸਿਆ ਜਾ ਰਿਹਾ ਏ, ਉਸ ਦੇ ਇਹ ਬਿਆਨ ਆਏ ਆ ਕਿ ਮੇਰਾ ਜਿਹੜਾ ਭਰਾ ਅਤੇ ਮੇਰੇ ਪਿਤਾ ਜੀ ਦੋਨੇ ਆਪਸ ਵਿੱਚ ਲੜਨ ਲੱਗ ਗਏ ਤਾਂ ਮੈਂ ਆਪਣੇ ਭਰਾ ਨੂੰ ਕੋਠੀ ਦੇ ਵਿੱਚ ਲੈ ਗਿਆ, ਕਮਰੇ ਦੇ ਉੱਪਰ ਬਿਠਾ ਦਿੱਤਾ, ਪਰ ਦੂਜੇ ਪਾਸੇ ਜਿਹੜਾ ਮੇਰਾ ਭਰਾ ਜਿਹੜਾ ਮੇਰਾ ਪਿਤਾ ਹੈ ਉਸ ਨੂੰ ਮੈਂ ਅਲੱਗ ਕਮਰੇ 'ਚ ਬਿਠਾ ਦਿੱਤਾ। ਤਾਂ ਇਹ ਜਿਹੜੀ ਖਬਰ ਆ ਖੰਨਾ ਤੋਂ ਆ ਰਹੀ ਆ, ਖੰਨਾ ਦੇ ਇੱਕ ਲਾਗੇ ਪਿੰਡ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਲੜਕੇ ਨੂੰ ਉਸਦੇ ਪਿਤਾ ਨੇ ਗੋਲੀਆਂ ਮਾਰ ਕੇ ਉਸ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਉਹ ਜਿਹੜਾ ਭਰਾ ਹੈ ਉਸਦੇ ਇਹ ਬਿਆਨ ਹੈ ਕਿ ਜਦੋਂ ਮੇਰਾ ਭਰਾ ਤੇ ਮੇਰੇ ਪਿਤਾ ਜੀ ਆਪਸ ਵਿੱਚ ਲੜਨ ਲੱਗ ਗਏ ਤਾਂ ਮੈਂ ਦੋਨਾਂ ਨੂੰ ਅਲੱਗ ਕਰਤਾ ਤੇ ਫਿਰ ਹੌਲੀ ਹੌਲੀ ਮੇਰਾ ਜਿਹੜਾ ਪਿਤਾ ਹੈ ਉਸਦਾ ਉਸਨੇ ਸ਼ਰਾਬ ਪੀਤੀ ਸੀ, ਉਹ ਨਸ਼ੇ ਦੇ ਵਿੱਚ ਬਹੁਤ ਜਿਹੜਾ ਅੰਧਾ ਹੋ ਚੁੱਕਿਆ ਸੀ ਵੀ ਉਸਨੂੰ ਪਤਾ ਨਹੀਂ ਲੱਗ ਰਿਹਾ ਸੀ ਮੈਂ ਕੀ ਸਹੀ ਕਰ ਰਿਹਾ, ਕੀ ਗਲਤ ਕਰ ਰਿਹਾ। ਤਾਂ ਅਚਾਨਕ ਜਿਹੜੀ ਉਹ ਗੱਡੀ ਆ, ਉਸਦਾ ਪਿਤਾ ਇੱਕ ਗੱਡੀ ਕੋਲ ਜਾਂਦਾ ਹੈ ਜਿਹੜੀ ਉਸਦੇ ਜਿਹੜਾ ਉਸ ਉਸ ਦਾ ਮੁੰਡਾ ਜਿਹੜਾ ਗੱਡੀ ਚਲਾ ਰਿਹਾ ਸੀ, ਤਾਂ ਉਸ ਗੱਡੀ ਕੋਲ ਜਾ ਕੇ ਉਸ ਗੱਡੀ ਦੀ ਭੰਨ ਤੋੜ ਕਰਦਾ ਹੈ। ਪਰ ਉਹ ਜਿਹੜਾ ਲੜਕਾ ਹੈ ਜਿਹਨੇ ਬਿਆਨ ਦਿੱਤੇ ਆ ਵੀ ਮੇਰੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ, ਉਸ ਲੜਕੇ ਨੇ ਇਹ ਕਿਹਾ ਕਿ ਜਿਹੜਾ ਮੇਰਾ ਭਰਾ ਉਹ ਗੁੱਸੇ ਦੇ ਵਿੱਚ ਆ ਜਾਂਦਾ ਜੇ ਕਿਉਂਕਿ ਉਹ ਗੱਡੀ ਜਿਹੜੀ ਆ ਉਹਦੇ ਕਿਸੇ ਦੋਸਤ ਦੀ ਸੀ, ਤਾਂ ਉਸ ਨੂੰ ਗੁੱਸਾ ਆ ਜਾਂਦਾ ਕਿ ਮੇਰੀ ਦੋਸਤ ਦੀ ਗੱਡੀ ਉਸਨੇ ਕਿਉਂ ਭੰਨੀ। ਤਾਂ ਬਾਅਦ ਵਿੱਚ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਜਿਹੜਾ ਪਿਤਾ ਏ ਉਸਦੇ ਡੱਬ ਦੇ ਵਿੱਚ ਜਿਹੜਾ ਪਿਸਤੌਲ ਟੰਗਿਆ ਹੋਇਆ, ਜੇ ਉਸਦੇ ਹੱਥ ਵਿੱਚ ਹੁੰਦਾ ਤਾਂ ਹੋ ਸਕਦਾ ਅਸੀਂ ਪਿਸਤੌਲ ਜਿਹੜਾ ਖੋਹ ਲੈਂਦੇ, ਪਰ ਡੱਬ ਦੇ ਵਿੱਚ ਉਹਦੇ ਪਿਸਤੌਲ ਪਾਇਆ ਕਰਕੇ ਤਾਂ ਉਹ ਪਿਸਤੌਲ ਕੱਢ ਕੇ ਜਿਹੜਾ ਮੇਰੇ ਭਰਾ ਨੂੰ ਇੱਕ ਨਹੀਂ ਤਿੰਨ ਗੋਲੀਆਂ ਜਿਹੜੀਆਂ ਮਾਰਦਾ ਏ। ਤਾਂ ਇਹ ਵੀ ਉਸ ਉਸਨੇ ਇਹ ਬਿਆਨ ਦਿੱਤੇ ਕਿ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਅਸੀਂ ਆਪਣੇ ਭਰਾ ਨੂੰ ਮੈਂ ਆਪਣੇ ਭਰਾ ਨੂੰ ਹਸਪੀਟਲ ਪਹੁੰਚਾਇਆ ਤੇ ਡਾਕਟਰਾਂ ਦੇ ਜਾਣਕਾਰੀ ਮੁਤਾਬਿਕ ਦੱਸਿਆ ਕਿ ਇਸ ਲੜਕੇ ਨੂੰ ਤਿੰਨ ਗੋਲੀਆਂ ਜਾ ਵੱਜੀਆਂ। ਪਰ ਦੂਜੇ ਪਾਸੇ ਲੜਕੇ ਨੇ ਇਹ ਵੀ ਦੱਸਿਆ ਕਿ ਮੇਰੀ ਮੇਰੀ ਜਿਹੜੀ ਮਾਂ ਉਹਦੇ ਵੀ ਦੋ ਜਿਹੜੀਆਂ ਗੋਲੀਆਂ ਇੱਕ ਦੋ ਜਿਹੜੀਆਂ ਗੋਲੀਆਂ ਵੱਜੀਆਂ ਇਹ ਮੋਢੇ ਕੋਲੇ, ਉਹ ਵੀ ਡਾਕਟਰਾਂ ਨੇ ਬਿਆਨ ਦਿੱਤੇ ਆ ਕਿ ਜਿਹੜੀ ਔਰਤ ਆ ਇਸ ਦੇ ਮੋਢੇ ਤੇ ਗੋਲੀਆਂ ਦੋ ਵੱਜੀਆਂ ਨੇ, ਪਰ ਉਹ ਜਿਹੜੀ ਆ ਗੰਭੀਰ ਰੂਪ ਵਿੱਚ ਜ਼ਖਮੀ ਆ। ਪਰ ਦੂਜੇ ਪਾਸੇ ਉਸਦੇ ਭਰਾ ਦੀ ਮੌਤ ਹੋ ਜਾਂਦੀ ਆ। ਤਾਂ ਜਦੋਂ ਮੇਰਾ ਪਿਤਾ ਇਸ ਘਟਨਾ ਅੰਜਾਮ ਦਿੰਦਾ ਏ ਤਾਂ ਬਾਅਦ ਵਿੱਚ ਉਹ ਉੱਥੋਂ ਫਰਾਰ ਹੋ ਜਾਂਦੇ ਤੇ ਉਸ ਲੜਕੇ ਨੇ ਇਹ ਕਿਹਾ ਮੈਂ ਆਪਣੇ ਪਿਤਾ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਵੀ ਤੁਸੀਂ ਕਿੱਧਰ ਜਾ ਰਹੇ ਹੋ, ਵੀ ਤੁਸੀਂ ਭੱਜੋ ਨਾ, ਪਰ ਜਿਹੜਾ ਪਿਤਾ ਹੈ ਉਹ ਇਸ ਘਟਨਾ ਅੰਜਾਮ ਦੇ ਕੇ ਭੱਜ ਜਾਂਦਾ। ਜਦੋਂ ਪੁਲਿਸ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਤਾਂ ਪੁਲਿਸ ਘਟਨਾ ਵਾਲੀ ਜਗ੍ਹਾ ਪਹੁੰਚਦੀ ਆ।
ਤਾਂ ਉੱਥੇ ਹੀ ਆ ਕੇ ਜਦੋਂ ਜਾਂਚ ਪੜਤਾਲ ਕਰਦੀ ਆ ਤਾਂ ਇੱਕ ਲੜਕੇ ਦੇ ਜਿਹੜਾ ਛੋਟਾ ਭਰਾ, ਉਸਦੇ ਇਹ ਬਿਆਨ ਆਇਆ ਕਿ ਮੇਰਾ ਜਿਹੜਾ ਭਰਾ ਤੇ ਮੇਰਾ ਪਿਤਾ ਉਹ ਅਕਸਰ ਹੀ ਮਾੜਾ ਮੋਟਾ ਲੜਾਈ ਝਗੜਾ ਉਹਨਾਂ ਵਿੱਚ ਰਹਿੰਦਾ ਸੀ, ਪਰ ਸਾਨੂੰ ਇਹ ਉਮੀਦ ਨਹੀਂ ਸੀ ਕਿ ਅੱਜ ਜਿਹੜਾ ਮੇਰਾ ਪਿਤਾ ਮੇਰੇ ਹੀ ਭਰਾ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ, ਵੀ ਇਹਨਾਂ ਦੇ ਵਿੱਚ ਜਿਹੜੀ ਲੜਾ- ਲੜਾਈ ਆ ਇੰਨੀ ਜ਼ਿਆਦਾ ਵੱਧ ਜਾਵੇਗੀ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਲੜਕਾ ਤੇ ਉਸਦੀ ਮਾਂ, ਜਿਨ੍ਹਾਂ ਨੂੰ ਉਸਦੇ ਪਿਤਾ ਨੇ ਗੋਲੀਆਂ ਮਾਰ ਕੇ ਇੱਕ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਪਰ ਦੂਜੇ ਪਾਸੇ ਲੜਕੇ ਦੀ ਜਿਹੜੀ ਮਾਂ ਹੈ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਚੁੱਕੀ ਆ। ਪਰ ਪੁਲਿਸ ਨੇ ਇਸ ਮਾਮਲੇ ਦੇ ਉੱਪਰ ਜਦੋਂ ਜਾਂਚ ਪੜਤਾਲ ਕੀਤੀ ਤਾਂ ਹੁਣ ਜਿਹੜਾ ਦੋਸ਼ੀ ਆ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਦੂਜੇ ਪਾਸੇ ਜਿਹੜਾ ਲੜਕੇ ਦਾ ਛੋਟਾ ਭਰਾ, ਉਸਨੇ ਇਹ ਕਿਹਾ ਵੀ ਜਦੋਂ ਇਹ ਘਟਨਾ ਵਾਪਰੀ ਤਾਂ ਪੁਲਿਸ ਇਸ ਜਗ੍ਹਾ ਤੇ ਆਈ ਤਾਂ ਉਹਨਾਂ ਨੇ ਜਾਂਚ ਪੜਤਾਲ ਕੀਤੀ, ਪਰ ਪੁਲਿਸ ਨੇ ਇਹ ਦਾਅਵਾ ਕੀਤਾ ਵੀ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਫੜ ਕੇ ਉਹਦੇ ਉੱਪਰ ਬਣਦੀ ਜਿਹੜੀ ਜਿਹੜੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰਾਂਗੇ। ਤੇ ਬਹੁਤ ਹੀ ਹੈਰਾਨੀਜਨਕ ਅਤੇ ਜਿਹੜੀ ਆਗੀ ਬਹੁਤ ਹੀ ਭਿਆਨਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਉਸ ਪਿਤਾ ਨੇ ਨਸ਼ੇ ਦੇ ਵਿੱਚ ਆਪਣੇ ਜਿਹੜੇ ਲੜਕੇ ਨੂੰ ਮੌਤ ਦੇ ਘਾਟ ਉਤਾਰਿਆ ਹੈ ਤੇ ਦੂਜੇ ਪਾਸੇ ਆਪਣੀ ਪਤਨੀ ਦੇ ਵੀ ਉੱਪਰ ਜਿਹੜੀਆਂ ਗੋਲੀਆਂ ਚਲਾਈਆਂ ਨੇ, ਉਸਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਲਈ ਜ਼ਰੂਰ ਸ਼ੇਅਰ ਕਰੋ।